ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel sandhu badarpuria dairy farm ਵਿੱਚ ਸਵਾਗਤ ਹੈ ਤੁਹਾਡਾ ਜੀ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਿਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ। ਫਰਜ਼ ਬਣਦਾ ਤੁਹਾਡਾ ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਸ਼ੇਅਰ ਕਰਿਓ, ਹੌਸਲੇ ਨੂੰ ਵਧਾਇਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੀ। ਅੱਜ ਪਹੁੰਚ ਚੁੱਕੇ ਹਾਂ ਬਾਈ ਜੈਮਲ ਦੇ ਘਰ, ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਇਸ ਘਰ ਨੂੰ ਨੀਲੀ ਰਾਵੀ ਦਾ ਪੀਸ ਬ੍ਰਾਂਡਡ ਜਿਹਾ ਲੈ ਆਏ ਆ। ਵਧੇਰੇ ਜਾਣਕਾਰੀ ਲੈ ਕੇ ਬਾਈ ਤੋਂ ਆਓ ਸਾਂਝੀ ਕਰੀਏ, ਪੁੱਛ ਕੇ ਗੱਲਬਾਤ, ਕਿੰਨਾ ਦੁੱਧ, ਕੀ ਗੱਲ ਮੁੱਲ ਕਰਦੇ ਨੇ। ਬਾਈ ਜੈਮਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ।
ਵਧੀਆ ਚਾਹੀਦੇ ਆ। ਪਿੰਡ?
ਪਿੰਡ ਵਲਟੋਹਾ।
ਤਹਿਸੀਲ, ਜ਼ਿਲ੍ਹਾ?
ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ?
7986759994।
ਠੀਕ ਆ। ਤੇ ਕਿਹੜਵਾਂ ਸੂਆ ਝੋਟੀ?
ਦੂਜਾ ਵੀਰ ਜੀ।
ਤੇ ਕਿਹੜੀ ਨਸਲ?
ਨੀਲੀ ਰਾਵੀ।
ਪਿਓਰ?
ਪਿਓਰ।
ਠੀਕ ਹੈ, ਦੂਜਾ ਸੂਆ ਹਨਾ?
ਹਾਂਜੀ।
ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ ਵੀਰ ਜੀ ਪਹਿਲੇ ਸੂਏ 12 ਲੀਟਰ ਚੋਇਆ।
12 ਕਿਲੋ ਪੱਕਾ?
ਹਾਂਜੀ।
ਐਤਕੀਂ 14 ਦੀ ਉਮੀਦ ਕਰਦੇ?
14 ਦੀ, ਹਾਂਜੀ, 14 ਕਰੇਗੀ, ਹਾਂਜੀ।
ਤੇ ਦਿਨ ਕਿੰਨੇ ਰਹਿ ਗਏ ਸੂਣ?
ਦਿਨ ਵੀਰ ਜੀ 10 ਲੈਂਦੀ ਹੈ।
ਪੱਕੇ 10 ਦਿਨ?
ਪੱਕੇ ਪੱਕੇ।
ਤੇ ਉਂਝ ਚੰਗੀ ਸੋਹਣੀ ਤੇ ਪੰਦੂ ਬਣਾਈ।
ਮੈਂ ਨਾ ਭਾਵੇਂ ਆਪਣੀ ਗਰੰਟੀ।
ਥਣ ਬੜਾ ਸੋਹਣਾ ਨਾ?
ਹਾਂਜੀ ਹਾਂਜੀ, ਥਣ ਬੜਾ ਸੋਹਣਾ।
ਥਣ ਬੜਾ ਸੋਹਣਾ ਲੱਗਾ।
ਹਾਂਜੀ।
ਤੇ ਕਰਾਈਏ ਤੋਰਾ ਚੈੱਕ ਖੋਲ ਕੇ ਵੀਰ ਜੀ। ਲਓ ਭਾਈ ਸੱਜਣੋ, ਤੋਰਾ ਜਿਹੜਾ ਇਹ ਕਰਾ ਦਿੰਦੇ ਚੈੱਕ ਤੁਹਾਨੂੰ। ਦੂਜਾ ਸੂਆ ਝੋਟੀ ਆ ਤੇ ਨੀਲੀ ਰਾਵੀ ਦੇ ਵਿੱਚ ਜਿਹੜੀ ਪਿਓਰ ਆਉਂਦੀ, ਠੀਕ ਆ। ਤੇ ਵੀਰ ਜੀ ਅਗਰ ਫੇਸ ਕੁਆਲਿਟੀ ਜ਼ਰੂਰ ਵਿਖਾਇਓ, ਠੀਕ ਹੈ ਜੀ। ਲਓ ਜੀ, ਚੱਲ ਲੈ ਜਾਓ ਤੇ ਫੇਰ ਵਿਖਾਇਓ। ਤੁਰਦੀ ਦੇਖ ਲਓ ਭਲਵਾਨਾਂ ਕੋ, ਪੇਟ ਪੁੜਾ ਬੜਾ ਚੰਗਾ ਲੱਗਾ ਜੀ, ਠੀਕ ਆ। ਲਓ ਜੀ, ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ, ਚੈੱਕ ਕਰ ਲਓ, ਠੀਕ ਆ। ਲਓ ਜੀ, ਲਓ ਜੀ, ਕੱਦ ਵਜਨ ਵੀ ਚੰਗਾ ਲੱਗਾ ਜੀ। ਬਾਕੀ ਹਵਾਨੇ ਦੀ ਥਣ ਬਣਤਰ ਬਹੁਤ ਸੋਹਣੀ ਲੱਗੀ, ਖੂਬਸੂਰਤ, ਇੱਕੋ ਜਿਹੇ ਥਣ ਜੇ, ਕੋਈ ਵੀ ਕਿਸੇ ਰੰਗ ਦਾ ਕੋਈ ਥਣ ਨਹੀਂ ਵੱਧ ਘੱਟ। ਤੇ ਨੀਲੀ ਰਾਵੀ ਦਾ ਜਿਹੜਾ ਪੀਸ ਆ ਚੁਣਵਾ ਜਿਹਾ ਹੀ ਲਿਆਂਦਾ ਕੱਢ ਕੇ ਹੈ। ਲਓ ਜੀ ਬਾਈ ਜੈਮਲ ਸਿੰਘ, ਫਿਰ ਪੀਸ ਵੱਖਰਾ ਜਿਹਾ ਤੇ ਇਹਦਾ ਪੀਸ ਦਾ ਮੁੱਲ ਕੀ ਕਰਦੇ ਆਪਾਂ?
ਵੀਰ ਮੁੱਲ ਆਪਾਂ ਜਾਇਜ਼ ਹੀ ਦੇਣ ਲੈਣ ਵਾਲਾ ਕਰਨਾ।
ਠੀਕ ਆ।
1.10।
1.10?
ਹਾਂਜੀ।
ਠੀਕ ਆ।
ਹਾਂ।
ਲਓ ਭਾਈ ਸੱਜਣੋ, 1.10 ਇਹਦਾ ਮੁੱਲ ਆ। ਛੋੜ ਛੱਪਾ ਥੋੜਾ ਬਹੁਤਾ ਘਰ ਆ ਜਾਂਦਾ, ਮਾਣ ਤਾਣ ਹੋਊ, ਕੋਈ ਜ਼ਿਆਦਾ ਨਹੀਂ ਹੋਊਗਾ। ਨੀਲੀ ਦੇ ਵਿੱਚ ਇਹ ਮੱਝ ਪੈਂਦੀ ਹੈ, ਸੋਹਣੀ ਹੈ, ਦੂਜਾ ਸੂਆ ਝੋਟੀ ਆ। ਤੇ ਆਪਣੀ ਨਿਰਖ ਪਰਖ ਕਰ ਲਿਓ, ਠੀਕ ਆ। ਪਿੰਡ ਵਲਟੋਹਾ ਪਹੁੰਚ ਕੇ। ਬਾਕੀ ਕੱਦ ਵਜਨ ਚੰਗਾ ਸੋਹਣਾ ਝੋਟੀ ਦਾ, ਠੀਕ ਆ ਜੀ। ਜਿਹੜੇ ਮੇਰੇ ਵੀਰ ਨੀਲੀ ਦੇ ਚਾਹਵਾਨ ਸ਼ੌਕੀਨ ਆ, ਘਰੇ ਰੱਖਣਾ ਚਾਹੁੰਦੇ ਆ, ਠੀਕ ਆ, ਖਾਸ ਕਰਕੇ ਮਾਲਵੇ ਨੂੰ ਪਹਿਲ ਆ, ਕਿਉਂਕਿ ਮਾਝੇ ਦੇ ਵਿੱਚ ਤੇ ਨੀਲੀ ਬਹੁਤ। ਮਾਝਾ ਜਿਹੜਾ ਤਰਨਤਾਰਨ ਸਾਹਿਬ ਜ਼ਿਲ੍ਹਾ, ਇਹਦੇ ਵਿੱਚ ਤੇ ਖਾਸ ਕਰਕੇ ਨੀਲੀਆਂ ਹੀ ਨੀਲੀਆਂ, ਇਹ ਬਿਲਟ ਨੀਲੀ ਦੀ, ਠੀਕ ਆ। ਅਸਲਭੂਰੇ ਤੇ ਜਿਹੜਾ ਨਾ ਰਵਾ ਇਹ ਸਾਡਾ ਬਹੁਤ ਇੱਧਰ ਨੀਲੀ ਆ, ਤੇ ਮਾਲਵੇ ਦੇ ਵਿੱਚ ਮੋਹਰਾ ਨਸਲ ਆ, ਉਹਨਾਂ ਨੂੰ ਪਹਿਲ ਆਪਣੀ ਚੁਆਇਸ ਜਿੰਦੀ ਖਰੀਦਦਾਰੀ ਕਰ ਸਕਦਾ। ਇਹ ਅਸਲ ਭੂਰਿਆਂ ਵਾਲੀ ਦੀ ਨੀਲੀ ਰਾਵੀ ਸੋਹਣੀ ਆ ਮੱਝ, ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰੱਬ ਰਾਖਾ ਜੀ।